ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਹੋਰ ਸੁਣਾਓ ਜੀ, ਤੁਸੀਂ ਕਿੱਦਾਂ, ਠੀਕ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੋ? ਤੇ ਸ਼ਾਮ ਦਾ ਟਾਈਮ ਆ, ਆਪਾਂ ਲੱਗੇ ਆ ਸਬਜ਼ੀ ਕੱਟਣ, ਹਲਵਾ ਕੱਦੂ। ਤੇ ਬੱਚੇ ਹਲਵਾ ਕੱਦੂ ਖਾਂਦੇ ਨਹੀਂ, ਕੋਈ ਸਬਜ਼ੀ ਬਣਾਉਣ ਨੂੰ ਕਹਿ ਦਿੰਦੇ ਅਸੀਂ ਨਹੀਂ ਇਹ ਖਾਣੀ। ਤੇ ਬਣਾਵੇ ਵੀ ਕੀ ਬੰਦਾ ਰੋਜ਼? ਨਿਆਣੇ ਹੁਣ ਪਿੱਛੇ ਖੜੇ ਹੱਸਦੇ ਆ। ਹੁਣ ਦੇਖ ਕਿੱਦਾਂ ਦੀ ਬਣੀ। ਗਰਮੀ ਵੀ ਬਹੁਤ ਜ਼ਿਆਦਾ ਆ। ਮੀਂਹ ਪਿਆ ਆ, ਪਰ ਫੇਰ ਵੀ ਗਰਮੀ ਇੰਨੀ ਬਹੁਤ ਜ਼ਿਆਦਾ ਆ। ਮੱਖੀਆਂ, ਇੱਕ ਮੱਖੀਆਂ ਤੰਗ ਕਰਦੀਆਂ, ਇੱਕ ਗਰਮੀ। ਗੁਰਿੰਦਰ ਕਿੱਥੇ ਗਿਆ ਆ?
ਅੰਦਰ।
ਮੈਂ ਕਿਹਾ ਵਰਕਸ਼ਾਪ ਚੱਲ ਗਿਆ ਹੋਣਾ ਉਹ।
ਅੰਦਰ।
ਸਵੇਰ ਨੂੰ ਜਾਣਾ ਕਾਲਜ ਵੀ, ਤਾਂ ਆਪਣੇ ਹੁਣੇ ਕੱਪੜੇ ਪ੍ਰੈਸ ਕਰ ਲਈ। ਸਵੇਰ ਨੂੰ ਫਿਰ ਪਤਾ ਨਹੀਂ ਹੁੰਦਾ, ਕਈ ਵਾਰ ਲਾਈਟ ਨਹੀਂ ਹੁੰਦੀ ਹੈਗੀ, ਫਿਰ ਵਰਦੀ ਫਿਰ ਪ੍ਰੈਸ ਨਹੀਂ ਹੁੰਦੀ।
ਠੀਕ ਆ।
ਹੁਣੇ ਆਪਣੇ ਕੱਪੜੇ ਤਿਆਰ ਕਰਕੇ ਰੱਖੀਂ।
ਠੀਕ ਆ।
ਸਵੇਰ ਨੂੰ ਦਾਲ ਸਬਜ਼ੀ ਵੀ ਵੇਲੇ ਸਿਰ ਬਣਾਉਣੀ ਪੈਣੀ ਆ ਆਪਾਂ ਨੂੰ।
ਕਾਹਤੋਂ?
ਕਾਲਜ ਨਹੀਂ ਜਾਣਾ ਸਵੇਰ ਨੂੰ?
ਇਹਨੇ ਕਿਹੜਾ ਕਾਲਜ ਜਾਣਾ।
ਛੁੱਟੀਆਂ ਦਾ ਬਥੇਰਾ ਆਨੰਦ ਲੈ ਲਿਆ ਆ।
ਤੁਸੀਂ ਵੀ ਜੇ ਨੀਂਦ ਆ ਗਈ ਕਾਲਜ।
ਨਹੀਂ ਆਉਂਦੀ। ਤੂੰ ਆਪਦਾ ਸੋਚ ਜਿੱਦਾਂ ਤੂੰ ਜਾਣਾ ਸ਼ੁਰੂ ਕਰਨਾ।
ਇੱਥੇ ਘਰੇ ਤੇ
ਮਰੀ 15 ਤਰੀਕ ਦਾ ਜ਼ਰੂਰੀ।
ਘਰੇ ਤੇ 8 ਵਜੇ ਕੰਮ ਨਿਬੇੜ ਕੇ ਸੌਂ ਜਾਂਦੀਆਂ ਸੀ।
ਨਹੀਂ ਮੰਮੀ, 1 ਵਜੇ ਸੌਂਦਾ ਸੀ।
ਉਹ ਤਾਂ ਕਦੇ ਕਦੇ ਹੀ ਸੌਂਦਾ ਸੀ 8 ਵਜੇ।
ਹੂੰ।
ਤਾਂ ਹੁਣ ਆਪਾਂ ਸਬਜ਼ੀ ਕੱਟ ਕੇ ਰੱਖ ਲੈਣੀ ਆ, ਸਵੇਰ ਨੂੰ ਵੇਲੇ ਸਿਰ ਬਣਾ ਲੈਣੀ ਆ। ਫਿਰ ਸਵੇਰ ਨੂੰ ਛੇਤੀ ਬਣਦੀ ਨੀ ਗੀ। ਧਾਰਾਂ ਵੀ ਕੱਢਣੀਆਂ ਹੁੰਦੀਆਂ ਆ, ਉਧਰ ਕਿੰਨਾ ਟਾਈਮ ਲੱਗ ਜਾਂਦਾ ਹੈ।
ਸਬਜ਼ੀ ਤਾਂ ਇਹਨੇ ਬਣਾਈ ਦੇਣੀ ਆ।
ਇਹਨੇ ਸਬਜ਼ੀ ਤੇ ਮੈਂ ਬਣਾਉਣੀ, ਰੋਟੀ ਇਹਨੇ ਬਣਾ ਲੈਣੀ, ਸਬਜ਼ੀ ਮੈਂ ਬਣਾਉਣੀ ਆ।
ਤੂੰ ਉੱਠ ਕੇ ਸਬਜ਼ੀ ਬਣਾਈ।
ਨਹੀਂ, ਸਬਜ਼ੀ ਵੀ ਬਣਾ ਦੂਗੀ, ਫੇਰ ਕੀ ਆ। ਵੇਖ ਲਾ, ਆਪਣੀ ਭੈਣ ਲਈ ਇੰਨਾ ਨਹੀਂ ਤੂੰ ਕਰ ਸਕਦੀ ਹੈ ਨਾ।
ਤੇਰੀ ਕਾਲਜ ਵਾਲੀ ਬੱਸ ਤੇ ਵੀ ਫੋਨ ਕਰਨਾ ਆ।
ਕਾਲਜ ਵਾਲੀ ਬੱਸੇ ਜਾਣਾ।
ਦੂਜੀ।
ਵੀ ਨਹੀਂ ਜਾਇਆ ਕਰਨਾ ਉੱਤੇ, ਹੁਣ ਦੱਸਣਾ ਤਾਂ ਹੈਗਾ ਹੀ। ਅੱਜ ਸਵੇਰੇ ਆ ਗਈ ਸੀ ਬੱਸ, ਹੋਰਨ ਮਾਰਦੀ ਸੀਗੀ।
ਨਾ ਘਰੇ ਜਾਇਆ।
ਸਵੇਰ ਨੂੰ ਫੇਰ ਆ ਗਈ।
ਭੱਜੜਾ ਉਹਨਾਂ ਨੂੰ ਪਵਾ ਤੀਆਂ।
ਮੈਂ ਉੱਦਾਂ ਬੈਠੀ ਸੀਗੀ ਮੰਮੀ ਲਾਗੇ, ਮੈਂ ਕਿਹਾ ਮੰਮੀ ਆ, ਮੈਂ ਕਿਹਾ ਮੰਮੀ ਮੇਰੀ ਬੱਸ ਦਾ ਹਾਰਨ ਹੈ। ਜਦੋਂ ਮੰਮੀ ਨੇ ਕੈਮਰਾ ਵੱਲ ਦੇਖਿਆ ਤਾਂ ਬੱਸ ਆ ਕੇ ਖੜੀ ਵੀ ਹੋ ਗਈ।
ਐ ਤੇ ਬਸ ਸੱਚੀ ਕਿਸੇ ਨੂੰ ਨਹੀਂ ਚੇਤਾ।
ਇਹ ਮੱਖੀਆਂ ਨਹੀਂ ਹਟਦੀਆਂ ਪੈਣਾ, ਕਦੀ ਕਿਤੇ ਬਹਿ ਜਾਂਦੀਆਂ, ਕਦੀ ਨੱਕ ਤੇ ਆਣ ਕੇ ਬਹਿ ਜਾਂਦੀਆਂ।
ਡਾਉਨ ਲਾ ਮੈਨੂੰ।
ਹੈਂ।
ਕਿਵੇਂ ਵੀ।
ਓਏ।
ਗਰਮੀ ਬਹੁਤ ਜ਼ਿਆਦਾ।
ਅੱਧਾ।
ਮੀਂਹ ਵੀ ਪਿਆ ਆ, ਪਰ ਗਰਮੀ ਬਹੁਤ ਆ।
ਸਵੇਰ ਨੂੰ ਮੀਂਹ ਆ ਜਾਵੇ, ਮੈਂ ਤਾਂ ਕਹਿੰਦੀ ਆ।
ਹੈਂ?
ਛੁੱਟੀ ਹੋ ਜਵੇ ਹਨਾ।
ਕਿੱਦਾਂ?
ਤੇ ਤੂੰ ਅੱਧੀ 15 ਚੱਲ ਜਵੀਂ। ਜ਼ਰੂਰੀ ਜਾਣਾ?
ਫਿਰ ਛੁੱਟੀਆਂ ਜ਼ਿਆਦਾ ਹੁੰਦੀਆਂ ਆ।
ਤੇ ਉਦਾਂ ਵੀ ਕਰਨੀ ਆ ਜੇ ਨਾ ਜਾਂਦੇ।
ਪਾਪਾ ਕਹਿੰਦੇ ਚੱਲ ਜਾ।
ਤੇ ਉਹਨਾਂ ਹੀ ਕੰਮ ਪਿੱਛੇ ਪਈ ਜਾਣਾ ਹੈ।
ਉਦਾਂ ਹੀ ਪੈਣਾ ਹੀ।
ਮੇਰੀ ਫਿਕਰ ਆ ਉਹਨੂੰ ਤਾਂ ਕਹਿੰਦੀ ਆ 15 ਤੋਂ ਬਾਅਦ ਚੱਲ ਜੀ। ਗਰਮੀ ਪਤਾ ਕਿੰਨੀ ਆ।
ਗਰਮੀ ਤਾਂ ਹੈਗੀ ਆ, ਹੁਣ ਪੜ੍ਹਾਈ ਵੀ ਕਰਨੀ ਆ, ਪੜ੍ਹਾਈ ਵੀ ਜ਼ਰੂਰੀ ਆ।
ਆਹੋ, ਪੜ੍ਹੀਦਾ ਹੁੰਦਾ ਸਕੂਲੇ ਚੱਲ ਕੱਲ ਨੂੰ।
ਜਾਣਾ ਹੀ ਆ, ਤੂੰ ਹੀ ਕਹਿੰਦੀ ਨਾ ਜਾ।
ਉਹ ਮੈਂ ਮਜ਼ਾਕ ਕਰਦੀ ਸੀ ਬਾਊ।
ਹਾਂ ਬਸ ਫਿਰ ਤੂੰ ਹੀ ਸਮਝ ਲੈ ਮੈਂ ਵੀ ਮਜ਼ਾਕ ਕੀਤਾ।
ਬਾਹਰ ਦਾ ਵੀ ਦਿਖਾ ਲਿਆ ਵਿਊ।
ਇਹ ਬਸ ਕਰ।
ਕਰ ਲੈਂਦੀ।
ਕਿੰਨੇ ਡੱਡੂ।
ਡੱਡੂਆਂ ਨੇ ਵੀ ਆਉਣਾ ਹੀ ਆ।
ਆ ਮੈਂ ਸ਼ੁਰੂ ਕਰਤੀ।
ਆ ਜਾਂਦਾ ਹੀ ਆ।
ਨੀਂਦ ਆਉਂਦੀ ਮੈਨੂੰ।
ਚਲੋ ਜੀ, ਆਪਾਂ ਸਬਜ਼ੀ ਕੱਟ ਲਈ ਆ, ਆਪਾਂ ਗੱਲਾਂ ਬਾਤਾਂ ਵੀ ਮਾਰ ਲਈਆਂ ਆ, ਨਾਲ ਨਾਲ ਸਬਜ਼ੀ ਕੱਟ ਲਈ ਆ। ਆਪਾਂ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।